ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਧੂੜ ਦੇ ਵਿੱਚ ਇਸ਼ਨਾਨ ਕਰੀ। ਹੁਣ ਧੂੜੀ ਵਿੱਚ ਇਸ਼ਨਾਨ ਕਿਵੇਂ ਹੋਵੇਗਾ? ਕਿਸੇ ਵੀ ਚੀਜ਼ ਦੀ ਆਪਾਂ ਧੂੜ ਲੈਣੀ ਹੋਵੇ, ਉਹਦੇ ਪਿੱਛੇ ਤੁਰਨਾ ਪੈਂਦਾ ਹੈ। ਕਿਸੇ ਨੇ ਗੱਡੀ ਦੀ ਧੂੜੀ ਲੈਣੀ ਆ ਤਾਂ ਗੱਡੀ ਦੇ ਪਿੱਛੇ ਪਿੱਛੇ ਤੁਰਨਾ ਸ਼ੁਰੂ ਕਰ ਦਈਏ, ਉਹ ਧੂੜ ਆਪਣੇ ਉੱਤੇ ਪੈਣੀ ਸ਼ੁਰੂ ਹੋ ਜਾਊਗੀ। ਜੇ ਸਤ ਸੰਗਤ ਦੀ ਧੂੜੀ ਵਿੱਚ ਨਹਾਉਣਾ ਏ ਨਾ, ਧੂੜੀ ਲੋਚਦੇ ਆ, ਤਾਂ ਸਤ ਸੰਗਤ ਦੇ ਪਿੱਛੇ ਤੁਰਨਾ ਸ਼ੁਰੂ ਕਰੀਏ। ਜਿਵੇਂ ਗੁਰੂ ਜੀ ਦੀ ਸੰਗਤ ਗੁਰੂ ਜੀ ਦੇ ਬਚਨ ਕਮਾਉਂਦੀ ਆ ਨਾ, ਉਦਾਂ ਆਪਾਂ ਵੀ ਪਿੱਛੇ ਪਿੱਛੇ ਬਚਨ ਕਮਾਉਣੇ ਸ਼ੁਰੂ ਕਰ ਦਈਏ। ਇਹੀ ਸਤ ਸੰਗਤ ਦੀ ਧੂੜੀ ਵਿੱਚ, ਸਾਧੂਆਂ ਦੀ ਸੰਗਤ ਵਿੱਚ ਸੱਚਾ ਇਸ਼ਨਾਨ ਹੁੰਦਾ। ਬੋਲੋ ਸਤਨਾਮ ਸ਼੍ਰੀ। ਇਹੀ ਸੱਚਾ ਇਸ਼ਨਾਨ ਹੈ ਜੀ, ਜਿਹੜਾ ਅੱਜ ਆਪਾਂ ਕਰਨਾ ਹੀ ਆ। ਵੱਡੇ ਭਾਗ ਨੇ ਮਾਘ ਦੇ ਮਹੀਨੇ ਵਿੱਚ ਇਸ਼ਨਾਨ ਕਰਨ ਵਾਸਤੇ ਸਹੀ ਥਾਂ ਤੇ ਪੁੱਜੇ ਆ। ਇਦੋਂ ਵੱਡਾ ਤੀਰਥ ਕੋਈ ਨਹੀਂ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਇੱਥੇ ਮੈਂ ਰੁਕ ਕੇ ਬੇਨਤੀ ਕਰ ਦੇਵਾਂ, ਇਸ਼ਨਾਨ ਵੀ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਹੈ ਸਰੀਰ ਦਾ ਇਸ਼ਨਾਨ, ਇੱਕ ਹੈ ਮਨ ਦਾ ਇਸ਼ਨਾਨ। ਬਾਹਰੀ ਪਾਣੀ ਦੇ ਨਾਲ ਕਿਤੇ ਵੀ ਚਲੇ ਜਾਈਏ, ਬਾਹਰੀ ਪਾਣੀ ਦੇ ਵਿੱਚ ਜਦੋਂ ਚੁੱਭੀ ਲਾਉਂਦੇ ਆ ਨਾ, ਉਹ ਸਰੀਰ ਦਾ ਇਸ਼ਨਾਨ ਹੁੰਦਾ ਹੈ। ਪਰ ਕਈਆਂ ਨੂੰ ਇਹ ਭੁਲੇਖਾ ਪੈ ਜਾਂਦਾ ਹੈ ਵੀ ਜੇ ਅਸੀਂ ਕਿਸੇ ਬਾਹਰੀ ਤੀਰਥ ਤੇ ਜਾ ਕੇ ਪਾਣੀ ਵਿੱਚ ਚੁੱਭੀ ਲਾਵਾਂਗੇ, ਸਾਡੇ ਮਨ ਦਾ ਵੀ ਇਸ਼ਨਾਨ ਹੋਏਗਾ। ਭਰਮ ਹੈ ਨਾ ਵੀ ਮਨ ਦੇ ਪਾਪ ਧੋਤੇ ਜਾਣਗੇ, ਲਹਿ ਜਾਣਗੇ। ਗੁਰੂ ਜੀ ਫਰਮਾਉਂਦੇ ਨੇ, ਪਾਪ ਕਰੇ ਪੰਚਾਂ ਕੇ ਬਸ ਰੇ, ਤੀਰਥ ਨਹਾਏ ਕਹੈ ਸਭ ਉਤਰੇ। ਬਾਹਰ ਕਮਾਵੈ ਹੋਏ ਨਸੰਕ, ਜਮਪੁਰ ਬਾਂਧ ਖਰੇ ਕਲੰਕ। ਕਹਿੰਦੇ ਪੰਜ ਵਿਕਾਰਾਂ ਦੇ ਮਗਰ ਲੱਗ ਕੇ ਪਾਪ ਕਮਾਏ ਤੇ ਬਾਹਰੀ ਤੀਰਥ ਤੇ ਜਾ ਕੇ ਚੁੱਭੀ ਲਾ ਕੇ ਮਨ ਵਿੱਚ ਇਹ ਖਿਆਲ ਆ ਗਿਆ ਵੀ ਲਹਿ ਗਏ ਜੀ, ਧੋਤੇ ਗਏ ਜੀ। ਪਾਪ ਏਦਾਂ ਨਹੀਂ ਧੋਤੇ ਜਾਂਦੇ, ਏਦਾਂ ਨਹੀਂ ਲਹਿੰਦੇ। ਬਾਹਰੀ ਪਾਣੀ ਦੇ ਨਾਲ ਸਰੀਰ ਦਾ ਇਸ਼ਨਾਨ ਹੁੰਦਾ ਹੈ।
ਤੇ ਸਤ ਸੰਗਤ ਤੀਰਥ ਤੇ ਆ ਕੇ ਬਾਣੀ ਵਿੱਚ ਚੁੱਭੀ ਲਾਉਣ ਦੇ ਨਾਲ ਮਨ ਦਾ ਇਸ਼ਨਾਨ ਹੁੰਦਾ ਹੈ। ਬਾਹਰੀ ਪਾਣੀ ਨਾਲ ਤਨ ਦਾ ਇਸ਼ਨਾਨ ਤੇ ਸਤ ਸੰਗਤ ਵਿੱਚ ਆ ਕੇ ਬਾਣੀ ਵਿੱਚ ਚੁੱਭੀ ਲਾਉਣ ਦੇ ਨਾਲ ਮਨ ਦਾ ਇਸ਼ਨਾਨ ਹੁੰਦਾ ਹੈ। ਇਸੇ ਕਰਕੇ ਗੁਰੂ ਜੀ ਨੇ ਦੋਨਾਂ ਇਸ਼ਨਾਨਾਂ ਦੀ ਗੱਲ ਕੀਤੀ ਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਪਹਿਲਾਂ ਇਸ਼ਨਾਨ ਕਰੇ, ਤਨ ਦਾ ਇਸ਼ਨਾਨ, ਫਿਰ ਅੰਮ੍ਰਿਤਸਰ ਅੰਮ੍ਰਿਤ ਦੇ ਸਰੋਵਰ ਵਿੱਚ ਬਾਣੀ ਦੇ ਵਿੱਚ ਚੁੱਭੀ ਲਾ ਕੇ ਮਨ ਦਾ ਇਸ਼ਨਾਨ ਕਰੇ। ਦੋਨੋਂ ਇਸ਼ਨਾਨ ਬਹੁਤ ਜ਼ਰੂਰੀ ਹੈ ਜੀ। ਸਰੀਰ ਦੀ ਸਫਾਈ ਵੀ ਹੋਵੇ ਤੇ ਮਨ ਦੀ ਸਫਾਈ ਵੀ ਹੋਵੇ। ਪਰ ਜਦੋਂ ਆਪਾਂ ਸਰੀਰਕ ਸਫਾਈ ਨੂੰ ਪਖੰਡਵਾਦ ਦੇ ਨਾਲ ਜੋੜ ਦਿੰਨੇ ਆ ਨਾ, ਗੁਰੂ ਜੀ ਫਰਮਾਉਂਦੇ ਨੇ, ਪੁੱਤ, ਸਰੀਰਕ ਸਫਾਈ ਨੂੰ ਪਖੰਡਵਾਦ ਦੇ ਨਾਲ ਜੋੜਨ ਨਾਲ ਕੇਵਲ ਜੀਵਨ ਵਿੱਚ ਭਟਕਣਾ ਹੀ ਪੱਲੇ ਪੈਂਦੀ ਆ। ਕਿੰਨਾ ਮਰਜ਼ੀ ਕੋਈ ਬਾਹਰੀ ਉਦਮ ਕਰੇ, ਏਦਾਂ ਮਨ ਸਾਫ਼ ਨਹੀਂ ਹੁੰਦਾ। ਕੱਲਾ ਤਨ ਨੂੰ ਹੀ ਧੋਈ ਜਾਵੇ, ਤਨ ਨੂੰ ਹੀ ਧੋਈ ਜਾਵੇ, ਤਨ ਨੂੰ ਧੋਣ ਧੋਣ ਦੇ ਨਾਲ ਮਨ ਦੀ ਮੈਲ ਨਹੀਂ ਨਿਕਲਦੀ। ਜਿਹੜੀ ਮੱਤ ਦੇ ਵਿੱਚ ਮੈਲ ਭਰੀ ਹੈ ਨਾ, ਮਨ ਵਿੱਚ ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਹਾਂ, ਸਰੀਰ ਦੀ ਸਫਾਈ ਕਰੀਏ, ਇਸ਼ਨਾਨ ਕਰਨਾ, ਪਰ ਸਾਰਾ ਜ਼ੋਰ ਹੀ ਸਰੀਰ ਤੇ ਲਾ ਦੇਣਾ, ਇਹ ਤੇ ਕੋਈ ਧਰਮ ਦਾ ਕੰਮ ਨਹੀਂ ਨਾ। ਨਹੀਂ, ਆਪਾਂ ਸੰਸਾਰ ਵਿੱਚ ਜਦੋਂ ਵੇਖਦੇ ਹਾਂ, ਸੋਸ਼ਲ ਮੀਡੀਆ ਦਾ ਯੁੱਗ ਹੈ, ਮੇਰੀ ਗੱਲ ਧਿਆਨ ਚ ਆ ਗਈ, ਕਹਿ ਜਾਵਾਂ, ਸ਼ਾਇਦ ਆਪ ਜੀ ਨੇ ਵੀਡੀਓ ਦੇਖੀ ਹੋਵੇ। ਇਹਨਾਂ ਦਿਨਾਂ ਚ ਨਾ ਉਹ ਵੀਡੀਓ ਬੜੀ ਵਾਇਰਲ ਹੋ ਰਹੀ ਆ। ਜਿਹੜੇ ਗੁਰੂ ਗਿਆਨ ਤੋਂ ਦੂਰ ਹੋ ਜਾਂਦੇ ਨੇ, ਉਹਨਾਂ ਦਾ ਹਾਲ ਕਿੱਦਾਂ ਦਾ ਹੁੰਦਾ, ਵੀਡੀਓ ਵੇਖ ਕੇ ਤਰਸ ਵੀ ਆ ਰਿਹਾ ਹੈ। ਤੇ ਵੀਡੀਓ ਦੇ ਵਿੱਚ ਹੈ ਕਿ ਇੱਕ ਵੀਰ ਆਉਂਦਾ, ਉਹ ਆ ਕੇ ਨਾ ਬੈਠ ਜਾਂਦਾ ਸਵੇਰੇ ਸਵੇਰੇ ਅੰਮ੍ਰਿਤ ਵੇਲੇ, ਤੇ ਬੜੇ ਦਸਤਾਰਾਂ ਵਾਲੇ ਉਹਦੇ ਉੱਤੇ ਘੜੇ ਪਾਉਂਦੇ ਨੇ ਪਾਣੀ ਦੇ। ਕਹਿੰਦੇ ਜੀ ਅੱਜ 167 ਘੜੇ ਪਾਤੇ, ਹੌਲੀ ਹੌਲੀ 300 ਘੜਾ ਪਾਉਣਾ। ਰਾਤ ਨੂੰ ਕਹਿੰਦੇ ਭਰ ਕੇ ਰੱਖ ਦਿੰਨੇ ਆ, ਸਵੇਰੇ ਘੜੇ ਪਾਏ ਜਾਂਦੇ ਨੇ, Jaldhara ਹੋ ਰਿਹਾ ਹੈ, ਇਸ਼ਨਾਨ ਹੋ ਰਿਹਾ ਹੈ। ਕਹਿੰਦੇ ਬੜੀ ਕਠਿਨ ਤਪੱਸਿਆ ਕੀਤੀ ਜਾ ਰਹੀ ਆ। ਅੱਜ ਕੋਈ 300 ਪਾ ਰਿਹਾ ਹੈ, ਕੱਲ੍ਹ ਨੂੰ ਕੋਈ 600 ਪਾਵੇਗਾ।
ਤੇ ਲੋਕੀ ਜਦੋਂ ਗੁਰੂ ਗਿਆਨ ਤੋਂ ਟੁੱਟ ਜਾਂਦੇ ਆ ਨਾ, ਇਸੇ ਗੱਲ ਨੂੰ ਧਰਮ ਸਮਝਣਾ ਸ਼ੁਰੂ ਕਰ ਦਿੰਦੇ ਆ ਵੀ ਇੰਨੀ ਠੰਡ, ਇੰਨੀ ਠੰਡ ਦੇ ਵਿੱਚ ਆਪਣੇ ਤਨ ਉੱਤੇ ਇੰਨੇ ਪਾਣੀ ਦੇ ਘੜੇ ਪਾ ਲੈਣੇ। ਸਵੇਰੇ ਕਹਿੰਦੇ ਕੋਰੇ ਘੜਿਆਂ 'ਚ ਪਾਣੀ ਭਰਿਆ ਜਾਂਦਾ ਸ਼ਾਮ ਨੂੰ, ਤੇ ਸਵੇਰੇ ਉਹ ਪਾਏ ਜਾਂਦੇ ਨੇ। ਬੜੀ ਵੀਡੀਓ ਚੱਲ ਰਹੀ ਆ। ਖੈਰ ਹੁਣ ਤੇ ਬੜੀ ਜਾਗਰੂਕਤਾ ਹੈ, ਕਮੈਂਟਾਂ ਦੇ ਵਿੱਚ ਬੜੇ ਲੋਕੀ ਸਵਾਲ ਵੀ ਪੁੱਛ ਰਹੇ ਨੇ ਜਿਨ੍ਹਾਂ ਨੂੰ Gurbani ਗਿਆਨ ਹੈ। ਹੁਣ ਕਈਆਂ ਦੇ ਮਨ ਦਾ ਭਰਮ ਹੈ ਵੀ ਸ਼ਾਇਦ ਇਹੀ ਸੱਚਾ ਇਸ਼ਨਾਨ ਹੈ, ਏਦਾਂ ਮਨ ਸਾਫ਼ ਹੁੰਦਾ ਹੈ। ਤੇ ਜਦੋਂ ਗੁਰੂ ਜੀ ਨੂੰ ਪੁੱਛਦੇ ਆ ਨਾ, ਗੁਰੂ ਜੀ ਸਮਝਾਉਂਦੇ ਨੇ, ਪੁੱਤ ਇਹ ਕਰਮ ਕਾਂਡ ਹੈ, ਪਖੰਡ ਹੈ। ਤਨ ਦੇ ਉੱਤੇ ਪਾਣੀ ਦੇ ਘੜਿਆਂ ਦੀ ਕੀ ਗੱਲ ਕਰਦਾ ਹੈ ਮਨੁੱਖ? ਜੇ ਤੂੰ ਆਪਣੇ ਤਨ ਨੂੰ ਬਰਫ਼ ਦੇ ਵਿੱਚ ਵੀ ਗੱਡ ਲਵੇਂ ਨਾ, ਹਿਮਾਲਿਆ ਦੇ ਵਿੱਚ ਜਾ ਕੇ ਆਪਣੇ ਤਨ ਨੂੰ ਬਰਫ਼ ਦੇ ਵਿੱਚ ਗੱਡ ਲਵੇਂ, ਇਹ ਮਨ ਦੀ ਮੈਲ ਤਾਂ ਵੀ ਨਹੀਂ ਲਹਿੰਦੀ, ਇਹ ਤੇ ਕੇਵਲ ਨਾਮ ਦੇ ਨਾਲ ਹੀ ਉਤਰਦੀ ਆ। ਗੁਰੂ ਜੀ ਫਰਮਾਉਂਦੇ ਆ ਜੀ ਬਾਣੀ 'ਚ, ਤਨ ਹਿਮਾਚਲ ਗਾਲੀਐ ਭੀ ਮਨ ਤੇ ਰੋਗ ਨਾ ਜਾਏ। ਕਹਿੰਦੇ ਹਿਮਾਲਿਆ ਪਰਬਤ ਦੇ ਬਰਫ਼ ਦੇ ਵਿੱਚ ਵੀ ਜਾ ਕੇ ਜੇ ਤੂੰ ਤਨ ਗੱਡ ਲਵੇਂ, ਇਹ ਤਾਂ ਵੀ ਮਨ ਦਾ ਰੋਗ, ਹਉਮੈ ਦੀ ਮੈਲ ਇਸ ਮਨ ਤੋਂ ਨਹੀਂ ਜਾਏਗੀ। ਤੇ ਜੇ ਇਹਨੂੰ ਦੂਰ ਕਰਨਾ ਤਾਂ ਇੱਕੋ ਇੱਕ ਤਰੀਕਾ ਹੈ, ਨਾਮ ਨਾਲ ਜੁੜ, ਬਾਣੀ ਨਾਲ ਜੁੜ। ਹਰ ਨਾਮੇ ਤੋਂ ਬਿਨਾਂ ਕੋਈ ਸਹਾਰਾ ਨਹੀਂ ਮਨ ਨੂੰ ਸਾਫ਼ ਕਰਨ ਦੇ ਲਈ। ਸਰੀਰ ਦਾ ਇਸ਼ਨਾਨ ਕਰ, ਪਰ ਏਦਾਂ ਜਲ ਧਾਰੇ ਕਰਕੇ ਇੰਨੇ ਘੜੇ ਆਪਣੇ ਤਨ ਤੇ ਪਾ ਕੇ ਤਨ ਨੂੰ ਦੁੱਖ ਹੀ ਦੇਣਾ, ਹੋਰ ਇਹ ਤੋਂ ਸਿਵਾਏ ਕੁਝ ਨਹੀਂ। ਗੁਰੂ ਜੀ ਕਹਿੰਦੇ ਸੱਚਾ Jaldhara ਕਰਿਆ ਕਰ, ਇਹ ਪਖੰਡ ਇਹਨੂੰ ਛੱਡ, ਸੱਚਾ ਕਰ। ਸੱਚਾ ਕੀ ਆ? ਨਾਮ ਜਪਦੇ ਹੋਏ, ਕਿਰਤ ਕਰਦੇ ਹੋਏ, ਵੰਡ ਕੇ ਛਕਦੇ ਹੋਏ, ਜੇ ਤੈਨੂੰ ਠੰਡੇ ਪਾਣੀ ਵਿੱਚ ਖੜਨਾ ਪੈ ਜੇ ਨਾ, ਖੜ ਜਾਇਆ ਕਰ। ਜਿਵੇਂ ਕਿਸਾਨ ਵੀਰ ਹੈ, ਹੁਣ ਅੱਧੀ ਰਾਤ ਨੂੰ ਧੁੰਦ ਦੇ ਵਿੱਚ ਖੇਤ ਵਿੱਚ ਜਾ ਕੇ ਨੱਕਾ ਵੱਢਣ ਨੂੰ ਜੀ ਥੋੜਾ ਕਰਦਾ, ਪਰ ਜਾ ਕੇ ਪਾਣੀ 'ਚ ਖੜਦਾ, ਏਦੂ ਸੱਚਾ Jaldhara ਕੋਈ ਹੋ ਹੀ ਨਹੀਂ ਸਕਦਾ। ਬਾਹਰੀ ਏਦਾਂ ਬੈਠ ਕੇ ਤਨ ਨੂੰ ਕਸ਼ਟ ਦੇਣੇ, ਪਾਣੀ ਪਾ ਲੈਣਾ, ਇਹ ਧਰਮ ਨਹੀਂ। ਅਸਲੀ ਧਰਮ ਹੈ ਕਿਰਤ ਕਰਦੇ ਹੋਏ। ਜਿਵੇਂ ਠੰਡ ਦੇ ਵਿੱਚ ਮਾਤਾਵਾਂ ਭੈਣਾਂ ਸਮਾਗਮ ਹੋਵੇ, ਠੰਡ ਦੇ ਵਿੱਚ ਉੱਦਮ ਕੀਤਾ ਜਾਂਦਾ ਹੈ, ਲੋਹ ਦੇ ਉੱਤੇ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਹੈ, ਠੰਡ ਵਿੱਚ ਸਾਝਰੇ ਆ ਕੇ ਉੱਦਮ ਕਰਦੇ ਹਨ।
ਤੇ ਇਦੋਂ ਵੱਡਾ ਤਪ ਕੋਈ ਹੋ ਹੀ ਨਹੀਂ ਸਕਦਾ। ਗੁਰੂ ਜੀ ਕਹਿੰਦੇ ਇਹ ਕਰ, ਇਹ ਉੱਦਮ ਕਰਨੇ ਚਾਹੀਦੇ ਨੇ, ਨਾਮ ਜਪਦੇ, ਵੰਡ ਕੇ ਛਕਦੇ, ਕਿਰਤ ਕਰਦੇ ਹੋਏ ਜੇ ਤੈਨੂੰ ਤਨ ਤੇ ਕਸ਼ਟ ਸਹਾਰਨੇ ਪੈ ਰਹੇ ਨੇ, ਜ਼ਰੂਰ ਸਹਾਰ, ਪਰ ਧਰਮ ਨੂੰ ਆੜ ਬਣਾ ਕੇ ਪਖੰਡ ਕਰਕੇ ਇਹ ਗੱਲ ਕਹਿ ਦੇਣੀ ਵੀ ਇਹ ਧਰਮ ਹੈ, ਗੁਰੂ ਜੀ ਕਹਿੰਦੇ ਇਹਦੇ ਨਾਲ ਤੂੰ ਖੁਆਰ ਹੀ ਹੋਏਗਾ। ਕਰਮ ਕਾਂਡਾਂ ਨੂੰ ਧਰਮ ਨਹੀਂ ਕਿਹਾ ਜਾ ਸਕਦਾ। ਜੇ ਸੱਚਾ ਇਸ਼ਨਾਨ ਕਰਨਾ ਹੈ, ਇਹ ਬਾਣੀ ਨਾਲ ਹੀ ਹੁੰਦਾ ਹੈ। ਤੇ ਸਰੀਰ ਦੀ ਸਫਾਈ ਜ਼ਰੂਰੀ ਆ, ਲਿਮਟ ਵਿੱਚ ਕਰੀਏ, ਪਾਣੀ ਦੀ ਸੀਮਤ ਵਰਤੋਂ ਕਰੀਏ, ਸਫਾਈ ਰੱਖੀਏ ਤੇ ਨਾਲ ਮਨ ਦਾ ਖਿਆਲ ਜ਼ਰੂਰ ਰੱਖੀਏ। ਗੁਰੂ ਜੀ ਇਹੀ ਗੱਲ ਸਮਝਾ ਰਹੇ ਨੇ, ਪੁੱਤ ਮਾਘ ਦਾ ਮਹੀਨਾ ਹੈ, ਮਾਘ ਦੇ ਮਹੀਨੇ ਵਿੱਚ ਤੂੰ ਸਾਧ ਸੰਗਤ ਵਿੱਚ ਬੈਠਣਾ ਸ਼ੁਰੂ ਕਰ। ਅਰਦਾਸ ਕਰੀ, ਦਾਤਿਆ ਅੱਜ ਸੰਗਤ ਬਖਸ਼ੀ ਹੈ ਨਾ, ਕਿਰਪਾ ਕਰੀ ਹੁਣ ਇਸ ਸਤ ਸੰਗਤ ਤੋਂ ਮੈਂ ਕਦੇ ਵੀ ਦੂਰ ਨਾ ਹੋਵਾਂ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੌ ਕਰ ਦਾਨ। ਕਹਿੰਦੇ ਫਿਰ ਸੰਗਤ ਵਿੱਚ ਆ ਕੇ ਜਦੋਂ ਇਸ਼ਨਾਨ ਕਰੇਗਾ ਨਾ, ਤੈਨੂੰ ਮਿਲੇਗਾ ਕੀ? ਜੋ ਸੰਗਤ ਦੇ ਕੋਲ ਹੈ। ਹੁਣ ਸੱਚੀ ਸੰਗਤ ਦੇ ਕੋਲ ਕੀ ਆ? ਨਾਮ। ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਨਾ, ਸਤ ਸੰਗਤ ਸੱਚੀ ਉਹੀ ਹੈ ਜਿੱਥੇ ਨਾਮ ਹੁੰਦਾ ਹੈ। ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਬਖਾਣੀਐ। ਹੁਣ ਸਤ ਸੰਗਤ ਦੇ ਕੋਲ ਨਾਮ ਹੈ, ਤੂੰ ਸਤ ਸੰਗਤ ਦੀ ਧੂੜੀ ਚ ਇਸ਼ਨਾਨ ਕਰਕੇ ਸੰਗਤ ਦੇ ਪਿੱਛੇ ਤੁਰ ਕੇ ਨਾਮ ਲੈ ਲਈ, ਤੇ ਜਦੋਂ ਤੈਨੂੰ ਨਾਮ ਮਿਲੇ ਤੂੰ ਆਪ ਹਿਰਦੇ ਚ ਵਸਾਈ ਤੇ ਫਿਰ ਅੱਗੇ ਦੱਸੀ। ਇਦੋਂ ਵੱਡਾ ਕੋਈ ਦਾਨ ਹੀ ਨਹੀਂ ਹੈ। ਚਾਹੁੰਦੇ ਆ ਨਾ ਦਾਨ ਕਰੀਏ, ਹਰ ਇੱਕ ਦੀ ਇੱਛਾ ਹੈ। ਗੁਰੂ ਜੀ ਕਹਿੰਦੇ ਜਦੋਂ ਦਾਨਾਂ ਦੀ ਗੱਲ ਚੱਲਦੀ ਹੈ ਨਾ, ਕੋਈ ਕਹਿੰਦਾ ਮੈਂ ਵੱਡਾ ਦਾਨੀ ਆ, ਮੈਂ ਘੋੜੇ ਦਾਨ ਕੀਤੇ ਨੇ। ਕੋਈ ਕਹਿੰਦਾ ਮੈਂ ਹਾਥੀ ਦਾਨ ਕਰ ਦਿੱਤੇ। ਕਿਸੇ ਨੇ ਕਿਹਾ ਮੈਂ ਸੋਨੇ ਦੇ ਮੰਦਰ ਦਾਨ ਕੀਤੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਕੋਈ ਭਾਵੇਂ ਹਾਥੀ ਦਾਨ ਕਰੀ ਜਾਵੇ, ਅਸ ਦਾਨ ਗੱਜ ਦਾਨ, ਸਹਿਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤ ਹੈ ਕੀਜੈ। ਕੋਈ ਅਸ ਦਾਨ ਕਰੇ, ਕੋਈ ਗੱਜ ਦਾਨ ਕਰੇ। ਗੱਜ ਦਾ ਭਾਵ ਹਾਥੀ, ਅਸ ਦਾ ਭਾਵ ਘੋੜੇ।
ਕੋਈ ਸੇਜ ਦਾਨ ਕਰਦੇ, ਆਪਣੀ ਘਰ ਵਾਲੀ ਵੀ ਦਾਨ ਕਰਦੇ। ਇਹ ਵੀ ਹੁੰਦਾ ਰਿਹਾ ਜੀ। ਧਰਮ ਦੀ ਆੜ ਵਿੱਚ ਕਿਹਾ ਜਾਂਦਾ ਰਿਹਾ ਕਿ ਜੇ ਕੋਈ ਆਪਣੀ ਘਰ ਵਾਲੀ ਨੂੰ ਦਾਨ ਕਰ ਦੇਵੇਗਾ, ਉਹ ਸਿੱਧਾ ਹੀ ਸਵਰਗ ਨੂੰ ਜਾਏਗਾ। ਤੇ ਬੜੇ ਅਗਿਆਨਤਾ ਬਸ ਲੋਕੀ ਆਪਣੇ ਘਰ ਦਾ ਕੀਮਤੀ ਸਮਾਨ ਤੇ ਨਾਲ ਘਰ ਵਾਲੀ ਨੂੰ ਵੀ ਦਾਨ ਕਰਦੇ ਰਹੇ ਨੇ। ਅੱਜ ਵੀ ਇਹ ਸ਼ਬਦ ਬੜਾ ਪ੍ਰਚਲਿਤ ਹੈ ਜੀ, ਕੰਨਿਆ ਦਾਨ। ਗੁਰੂ ਜੀ ਕਹਿੰਦੇ ਕੋਈ ਆਪਣੀ ਘਰ ਵਾਲੀ ਨੂੰ ਦਾਨ ਕਰੇ, ਕੋਈ ਘੋੜੇ ਦਾਨ ਕਰੇ, ਇੱਕ ਦਿਨ ਦੀ ਗੱਲ ਨਹੀਂ, ਐਸੋ ਦਾਨ ਨਿਤ ਨਿਤ ਹੈ ਕੀਜੈ। ਰੋਜ਼ ਹੀ ਇਦਾਂ ਦੇ ਦਾਨ ਕਰੇ, ਕੋਈ ਜ਼ਮੀਨ ਦਾਨ ਕਰੇ। ਆਤਮ ਜੋ ਨਰਮਾਇਲ ਕੀਜੈ, ਆਪਣੇ ਆਪ ਨੂੰ ਵੀ ਦਾਨ ਕਰ ਦੇਵੇ। ਆਪ ਬਰਾਬਰ ਕੰਚਨ ਦੀਜੈ, ਕਹਿੰਦੇ ਆਪਣੇ ਬਰਾਬਰ ਤੋਲ ਕੇ ਸੋਨਾ ਦਾਨ ਕਰੇ, ਸੋਨਾ ਦੇਵੇ। RAM ਨਾਮ ਸਰ ਤੂੰ ਨਾ ਪੁੱਜੈ, ਕਹਿੰਦੇ ਇੰਨੇ ਦਾਨ ਵੀ RAM ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਕੰਚਨ ਕੇ ਕੋਟ ਦੱਤ ਕਰੀ, ਬਹੁ ਹੈਵਰ ਗੈਵਰ ਦਾਨ। ਕਹਿੰਦੇ ਕੋਈ ਕਿੰਨਾ ਵੀ ਚਾਹੇ ਸੋਨੇ ਦੇ ਮੰਦਰ ਬਣਾ ਕੇ ਦਾਨ ਕਰੇ, ਪਰ RAM ਨਾਮ ਦੀ ਬਰਾਬਰੀ ਨਹੀਂ ਹੋ ਸਕਦੀ। ਸਭ ਤੋਂ ਵੱਡਾ ਦਾਨ ਹੈ ਨਾਮ ਦਾਨ। ਰੋਜ਼ ਮੰਗਦੇ ਆ ਨਾ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਰੋਜ਼ ਸਿੱਖ ਦੀ ਅਰਦਾਸ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਮ ਚਿੱਤ ਵਿੱਚ ਆਵੇ, ਇਹ ਵੱਡਾ ਦਾਨ ਹੈ। ਗੁਰੂ ਜੀ ਕਹਿੰਦੇ ਮਾਘ ਦੇ ਮਹੀਨੇ ਵਿੱਚ ਕਰਿਆ ਕਰ। ਇਹ ਦਾਨ ਆਪਾਂ ਕਰਨਾ ਸ਼ੁਰੂ ਕਰੀਏ, ਆਪ Gurbani ਨਾਲ ਜੁੜੀਏ, ਆਂਢ ਗੁਆਂਢ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਇਹ ਨਾਮ ਦਾ ਦਾਨ ਜ਼ਰੂਰ ਵੰਡਿਆ ਕਰੀਏ। ਹਰ ਘਰ ਦੇ ਵਿੱਚੋਂ ਇਹ ਦਾਨ ਦਿੱਤਾ ਜਾਵੇ, ਹਰ ਘਰ ਦੇ ਵਿੱਚ Gurbani ਦਾ ਸਹਿਜ ਪਾਠ ਹੋਵੇ, ਹਰ ਘਰ ਵਿੱਚੋਂ ਧਰਮ ਦੀ ਗੱਲ ਹੋਵੇ। ਅਸੀਂ ਆਪਣੇ ਬੱਚਿਆਂ ਨੂੰ ਵੀ ਇਹ ਦਾਨ ਕਰਨਾ ਸ਼ੁਰੂ ਕਰੀਏ। ਨਹੀਂ ਤਾਂ ਜੋ ਸਾਡੇ ਬੱਚਿਆਂ ਦੇ ਹਾਲਾਤ ਨੇ, ਇਹ ਕਿੱਦਾਂ ਦੇ ਨੇ, ਗੱਲ ਕਹਿ ਜਾਵਾਂ, ਮੇਰੇ ਧਿਆਨ ਚ ਆ ਗਈ। ਪਿਛਲੇ ਦਿਨਾਂ 'ਚ ਆਪਾਂ ਸ਼ਹੀਦੀ ਦਿਹਾੜੇ ਮਨਾਏ ਨੇ, ਤੇ ਉਹਨਾਂ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ।
ਇਸ ਵੀਡੀਓ ਦੇ ਵਿੱਚ ਇੱਕ ਬੱਚੀ ਤੋਂ ਇੱਕ ਭੈਣ ਨੇ ਸਵਾਲ ਪੁੱਛਿਆ। ਉਹ ਸਵਾਲ ਸੀ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ। ਤੇ ਅੱਗੋਂ ਬੱਚੀ ਦਾ ਜਵਾਬ ਸੀ, ਕਹਿੰਦੀ ਮੈਨੂੰ ਨਹੀਂ ਪਤਾ, ਰੱਬ ਜਾਣੇ। ਹੁਣ ਉਹਦੇ 'ਚ ਬੱਚੀ ਦਾ ਤੇ ਕੋਈ ਕਸੂਰ ਨਹੀਂ ਨਾ, ਉਹ ਮਾਤਾ ਪਿਤਾ ਨੂੰ ਦੇਖਣਾ ਚਾਹੀਦਾ ਅਸੀਂ ਆਪਣੇ ਫਰਜ਼ਾਂ ਨੂੰ ਕਿੰਨਾ ਕੁ ਨਿਭਾਇਆ ਹੈ। ਦਾਦਾ ਦਾਦੀ ਨੂੰ ਦੇਖਣਾ ਚਾਹੀਦਾ ਅਸੀਂ ਆਪਣੇ ਪੋਤਿਆਂ ਪੋਤੀ ਪ੍ਰਤੀ ਆਪਣੇ ਫਰਜ਼ਾਂ ਨੂੰ ਕਿੰਨਾ ਕੁ ਨਿਭਾ ਰਹੇ ਹਾਂ। ਘਰ ਵਿੱਚ ਬੱਚੇ ਨੇ, ਸਾਡਾ ਫਰਜ਼ ਹੈ ਦੱਸਣਾ। ਜਿਵੇਂ ਉਹਨਾਂ ਨੂੰ ਦੱਸਾਂਗੇ ਉਹਨਾਂ ਉੱਦਾਂ ਹੀ ਸਮਝਣਾ, ਕਿਉਂਕਿ ਬੱਚਾ ਤੇ ਕੋਰੇ ਕਾਗਜ਼ ਦੇ ਸਮਾਨ ਹੁੰਦਾ ਹੈ। ਉਹਨਾਂ ਦੇ ਹਿਰਦੇ ਦੇ ਉੱਤੇ ਨਾਮ ਲਿਖ ਦਈਏ, ਜਪਜੀ ਸਾਹਿਬ ਨਾਲ ਉਹਨਾਂ ਨੂੰ ਜੋੜੀਏ, ਸੋਦਰ ਦੀ ਬਾਣੀ ਸੁਣਾਈਏ, ਆਪਣੇ ਸ਼ਹੀਦ ਸੂਰਬੀਰਾਂ ਨੂੰ ਯਾਦ ਕਰਵਾਇਆ ਕਰੀਏ। ਬੱਚਿਆਂ ਦੀ ਰਾਖੀ ਰੋਜ਼ ਇੱਕ ਸਾਖੀ, ਰੋਜ਼ ਇਤਿਹਾਸ ਦੀਆਂ ਬਾਤਾਂ ਪਾਈਏ ਘਰਾਂ 'ਚ। ਜਿਨ੍ਹਾਂ ਨੇ ਨਾਮ ਦੇ ਲਈ, Gurbani ਲਈ ਜਾਨਾਂ ਕੁਰਬਾਨ ਕਰ ਦਿੱਤੀਆਂ, ਉਹਨਾਂ ਬਾਰੇ ਦੱਸੀਏ ਇਹ ਨਾਮ ਕਿੱਡਾ ਕੀਮਤੀ ਆ। ਇਹ ਦਾਨ ਆਪਣੇ ਬੱਚਿਆਂ ਨੂੰ ਵੀ ਦੇਣਾ ਸ਼ੁਰੂ ਕਰੀਏ। ਸਭ ਤੋਂ ਵੱਡਾ ਦਾਨ ਨਾਮ ਦਾਨ। ਰੋਜ਼ ਮੰਗੀਏ, ਰੋਜ਼ ਅਰਦਾਸਾਂ ਕਰੀਏ। ਜਦੋਂ ਵੀ ਕੁਝ ਮੰਗਣਾ ਹੈ, ਮੰਗਣਾ ਮੰਗ ਨੀਕਾ, ਹਰ ਜਸ ਗੁਰ ਤੇ ਮੰਗਣਾ। ਸੋ ਇਹ ਦੋ ਪੰਕਤੀਆਂ ਨੂੰ ਆਪਾਂ ਸਮਝਣ ਦਾ ਯਤਨ ਕੀਤਾ। ਮੈਂ ਸਾਰੇ ਸ਼ਬਦ ਦੀ ਵਿਚਾਰ ਨਹੀਂ ਕਰਾਂਗੀ, ਕਿਉਂਕਿ ਬਹੁਤ ਵਿਸਥਾਰ ਦੇ ਨਾਲ ਜਦੋਂ ਆਪ ਜੀ ਦੇ ਪਿੰਡ ਵਿੱਚ ਪਹਿਲਾਂ ਆਏ ਸੀ ਨਾ, ਉਦੋਂ ਆਪਾਂ ਸ਼ਬਦ ਦੀ ਵਿਚਾਰ ਨੂੰ ਸਮਝਿਆ ਸੀ। ਹੁਣ ਮੈਂ ਸੰਖੇਪ ਸ਼ਬਦਾਂ ਵਿੱਚ ਅਗਲੀਆਂ ਪੰਕਤੀਆਂ ਦੇ ਅਰਥ ਕਰਾਂਗੀ, ਕਿਉਂਕਿ ਸਮਾਂ ਬੜਾ ਸੀਮਤ ਹੈ, ਆਪਾਂ ਇਤਿਹਾਸ ਚੋਂ ਵੀ ਸਿੱਖਿਆ ਲੈਣੀ ਆ। ਗੁਰੂ ਜੀ ਫਰਮਾਉਂਦੇ ਨੇ, ਪੁੱਤ ਜਦੋਂ ਨਾਮ ਤੇਰੀ ਜ਼ਿੰਦਗੀ ਚ ਆਏਗਾ ਨਾ, ਜਦੋਂ ਨਾਮ ਦਾਨ ਤੂੰ ਲੈ ਕੇ ਹੋਰਾਂ ਨੂੰ ਦੇਣਾ ਸ਼ੁਰੂ ਕਰੇਗਾ, ਫਿਰ ਕਿਰਪਾ ਹੋਣੀ ਆ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਜੋ ਤੇਰੇ ਮਨ ਨੂੰ ਜਨਮਾਂ ਜਨਮਾਂ ਦੀ ਤੇਰੇ ਕੀਤੇ ਕਰਮਾਂ ਕਰਕੇ ਮੈਲ ਲੱਗੀ ਹੈ ਨਾ, ਇਹ ਸਾਰੀ ਲਹਿ ਜਾਵੇਗੀ ਤੇ ਨਾਲ ਮਨ ਵਿੱਚੋਂ ਗੁਮਾਨ ਵੀ ਦੂਰ ਹੋਵੇਗਾ। ਜਦੋਂ ਗੁਮਾਨ ਲਹਿ ਗਿਆ, ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ।
ਜਦੋਂ ਗੁਮਾਨ ਹੀ ਨਾ ਰਿਹਾ, ਫਿਰ ਕਾਮ ਕ੍ਰੋਧ ਨੇ ਵੀ ਕਿੱਥੇ ਰਹਿਣਾ। ਫਿਰ ਜਿਹੜਾ ਲੋਭ ਰੂਪੀ ਸੁਆਨ ਹੈ, ਸੁਆਨ ਕਹਿੰਦੇ ਨੇ ਕੁੱਤੇ ਨੂੰ, ਕਹਿੰਦੇ ਜਿਹੜਾ ਲਾਲਚ ਲੋਭ ਤੈਨੂੰ ਦਰ ਦਰ ਤੇ ਭਟਕਾਉਂਦਾ ਹੈ, ਭਟਕਦਾ ਫਿਰਦਾ ਜਿਹਦੇ ਕਰਕੇ, ਇਹ ਲੋਭ ਰੂਪੀ ਸੁਆਨ ਵੀ ਅੰਦਰੋਂ ਚਲਿਆ ਜਾਏਗਾ। ਫਿਰ ਤੂੰ ਸੱਚ ਦੇ ਮਾਰਗ ਦਾ ਪਾਂਧੀ ਬਣੇਗਾ, ਫਿਰ ਕਿਰਪਾ ਹੋਵੇਗੀ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਫਿਰ 68 ਤੀਰਥਾਂ ਦਾ ਇਸ਼ਨਾਨ, ਜੀਵਾਂ ਉੱਤੇ ਦਇਆ ਕਰਨੀ ਜੋ ਸਭ ਤੋਂ ਮੰਨੀ ਪਰਮੰਨੀ ਗਈ ਆ, ਮੰਨਿਆ ਪਰਮੰਨਿਆ ਕੰਮ ਗਿਆ। ਕਹਿੰਦੇ ਸਭ ਕੁਝ ਨਾਮ ਵਿੱਚ ਹੀ ਆ। ਸੁਣਿਆ 68 ਕਾ ਇਸ਼ਨਾਨ, ਸਭ ਕੁਝ ਨਾਮ ਦੇ ਵਿੱਚ ਹੀ ਆ ਜਾਂਦਾ ਹੈ। ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਉਹੀ ਪੁਰਖ ਸਿਆਣਾ ਹੈ, ਸੂਝਵਾਨ ਹੈ, ਜਿਹਦੇ ਉੱਤੇ ਮਾਲਕ ਜੀ ਦਇਆ ਕਰਕੇ ਸੋਝੀ ਬਖਸ਼ਿਸ਼ ਕਰਦੇ ਨੇ ਵੀ ਨਾਮ ਦੇ ਵਿੱਚ ਹੀ ਸਭ ਕੁਝ ਹੈ। ਜਿਹਨੂੰ ਸਮਝ ਆਉਂਦੀ ਹੈ ਨਾ, ਉਹੀ ਸਿਆਣਾ ਹੈ, ਉਹੀ ਸੂਝਵਾਨ ਹੈ। ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਪਿਆਰਾ ਪ੍ਰਭੂ ਮਿਲ ਗਿਆ, ਕਿਉਂਕਿ ਮਿਲਣੀ ਤੇ ਆਏ ਆ ਨਾ, ਜਨਮਾਂ ਜਨਮਾਂ ਦੇ ਵਿਛੜੇ ਪਏ ਆ, ਜਿਨ੍ਹਾਂ ਨੂੰ ਮਿਲਾਪ ਹੋ ਜਾਂਦਾ ਹੈ, ਗੁਰੂ ਜੀ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਬਲਿਹਾਰ ਸਦਕੇ ਜਾਂਦਾ। ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਵਿੱਚ ਉਹੀ ਸੁੱਚੇ ਕਹੇ ਜਾਂਦੇ ਨੇ, ਆਖੇ ਜਾਂਦੇ ਨੇ, ਸੁੱਚਿਆਂ 'ਚ ਕੱਢੇ ਜਾਂਦੇ ਨੇ, ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੁੰਦਾ ਹੈ, ਜਿਹੜੇ ਨਾਮ ਨਾਲ ਜੁੜ ਜਾਂਦੇ ਨੇ। ਪੂਰਾ ਗੁਰੂ, ਪੂਰੇ ਗੁਰੂ ਦੀ ਗੱਲ ਹੈ ਜੀ, ਇਹਦਾ ਮਤਲਬ ਅਧੂਰੇ ਵੀ ਹੁੰਦੇ ਨੇ। ਤਾਂ ਹੀ ਗੁਰੂ ਜੀ ਨੇ ਦੱਸਿਆ, ਕਹਿੰਦੇ ਪੂਰਾ ਗੁਰੂ ਮਿਹਰਬਾਨ ਹੋਣਾ ਚਾਹੀਦਾ ਹੈ। ਤੇ ਪੂਰਾ ਤੇ ਤਾਂ ਹੋਏਗਾ ਨਾ ਜੇ ਪੂਰੇ ਕੋਲ ਆਵਾਂਗੇ। ਵੱਡੇ ਭਾਗ ਆਪਾਂ ਪੂਰੇ ਕੋਲ ਆ ਕੇ ਬੈਠੇ ਆ। ਬਹੁਤ ਕਿਰਪਾ ਹੋਈ ਆ ਮਾਲਕ ਜੀ ਦੀ, ਬਹੁਤ ਮਿਹਰ ਹੋਈ ਆ, ਤਾਂ ਪੂਰੇ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਮਿਲਿਆ। ਨਹੀਂ ਬਖਸ਼ਿਸ਼ ਤੋਂ ਬਿਨਾਂ ਤਾਂ ਗੁਰੂ ਦਰਬਾਰ ਦਾ ਪ੍ਰਸ਼ਾਦ ਤੱਕ ਨਸੀਬ ਨਹੀਂ ਹੁੰਦਾ। ਇਹ ਬਖਸ਼ਿਸ਼ ਨਾਲ ਹੀ ਬੈਠਿਆ ਜਾਂਦਾ ਹੈ। ਸੋ ਕਿਰਪਾ ਹੋਈ ਹੈ, ਇਸ ਬਖਸ਼ਿਸ਼ ਨੂੰ ਸੰਭਾਲੀਏ। ਮਾਲਕ ਜੀ ਨੇ ਤਰਸ ਕੀਤਾ। ਕਈ ਤਾਂ ਨਾ ਇਸ ਵੇਲੇ ਜਾਗਦੇ ਹੋਏ ਵੀ ਗੁਰੂ ਦਰਬਾਰ 'ਚ ਨਹੀਂ ਆ ਸਕਦੇ। ਕਈਆਂ ਤੇ ਐਡੀ ਕਿਰਪਾ ਕਰਦਾ ਮੇਰਾ ਮਾਲਕ, ਸੁੱਤਿਆਂ ਨੂੰ ਉਠਾਲ ਕੇ ਲੈ ਕੇ ਆਉਂਦਾ। ਸੁੱਤੇ ਪਏ ਹੁੰਦੇ ਨਾ, ਉਠਾਉਂਦਾ, ਉਹਨਾਂ ਨੂੰ ਜਗਾਉਂਦਾ, ਬਲ ਉਦਮ ਦਿੰਦਾ ਵੀ ਆ ਕੇ ਬੈਠੋ, ਬਖਸ਼ਿਸ਼ ਦੇ ਨਾਲ ਇਹ ਕਿਰਪਾ ਹੁੰਦੀ ਆ। ਸੋ ਕਿਰਪਾ ਹੋਈ ਹੈ, ਇਸ ਕਿਰਪਾ ਨੂੰ ਸਾਂਭ ਕੇ ਰੱਖੀਏ।